ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸੋ ਹਿੰਦ ਦੀ ਚਾਦਰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਪੰਜਾਬ ਵਿਧਾਨ ਸਭਾ ਜਿਹੜਾ ਕਿ ਵਿਸ਼ੇਸ਼ ਸੈਸ਼ਨ ਹੈ ਉਹ ਸੱਦਿਆ ਗਿਆ ਹੈਗਾ ਤੇ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋ ਗਿਆ ਜੋ ਚੰਡੀਗੜ੍ਹ ਤੋਂ ਬਾਹਰ ਜਿਹੜਾ ਕਿ ਇਹ ਸੈਸ਼ਨ ਸੱਦਿਆ ਗਿਆ ਤੇ ਐਮਐਲਏ ਸਾਹਿਬਾਨ ਦੇ ਆਉਣ ਦਾ ਵੀ ਸਿਲਸਿਲਾ ਲਗਾਤਾਰ ਜਾਰੀ ਹੈ। ਨਰਿੰਦਰ ਜੀ, ਕਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਕਹਿਣਾ ਚਾਹੋਗੇ, ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਕਿ ਸੈਸ਼ਨ ਜਿਹੜਾ ਕਿ ਇਹ ਚੰਡੀਗੜ੍ਹ ਤੋਂ ਬਾਹਰ ਸੱਦਿਆ ਗਿਆ, ਕਿਵੇਂ ਦਾ ਲੱਗਦਾ ਕਿ ਕਿਹੜੇ ਫੈਸਲੇ ਅਤੇ ਅਹਿਮ ਜਿਹੜੀ ਕਿ ਸਟੈਂਪ ਲੱਗ ਸਕਦੀ?
ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਤੇ ਬਹੁਤ ਹੀ ਵਡਭਾਗੇ ਕਰਮ ਵਾਲਿਆ ਗੁਰੂ ਸਾਹਿਬ ਦੀ ਬਖਸ਼ੀ ਹੋਈ ਸੇਵਾ, ਸੰਗਤ ਦੀ ਬਖਸ਼ੀ ਹੋਈ ਸੇਵਾ, ਜਿਹਦੇ ਕਰਕੇ ਅੱਜ ਵਿਧਾਨ ਸਭਾ ਦੇ ਮੈਂਬਰ ਦੇ ਤੌਰ ਤੇ ਜੋ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੈ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਵਿਸ਼ੇਸ਼ ਜਿਹੜਾ ਇਜਲਾਸ ਬੁਲਾਇਆ ਗਿਆ। ਸੋ ਇੱਥੇ ਬਹੁਤ ਵੱਡੇ ਜਿਹੜੇ ਇਤਿਹਾਸਕ ਫੈਸਲੇ ਨੇ ਜਿਹੜੇ ਉਹ ਲਏ ਜਾਣੇ ਨੇ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਜੋ ਲਾਸਾਨੀ ਸ਼ਹਾਦਤ ਉਹਨਾਂ ਨੇ ਦਿੱਤੀ ਹੈ, ਜੇ ਮੈਂ ਗੱਲ ਕਰਾਂ ਤਾਂ ਅੱਜ ਜਿਹੜੀਆਂ UNO ਵਰਗੀਆਂ ਸੰਸਥਾਵਾਂ ਨੇ ਜੋ ਉਹਦੇ ਤੇ ਕੰਮ ਕਰ ਰਹੀਆਂ ਨੇ, ਗੁਰੂ ਤੇਗ ਬਹਾਦਰ ਜੀ ਨੇ 350 ਸਾਲ ਪਹਿਲਾਂ ਹੀ ਸੰਦੇਸ਼ ਦੇ ਦਿੱਤਾ ਸੀਗਾ, ਚਾਹੇ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਲਈਏ, ਚਾਹੇ ਧਰਮ ਦੀ ਰਾਜਨੀਤੀ ਦੀ ਗੱਲ ਕਰ ਲਈਏ। ਸੋ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਗੁਰੂ ਸਾਹਿਬ ਬਹੁਤ ਪਹਿਲਾਂ ਜਿਹੜਾ ਉਪਦੇਸ਼ ਦੇ ਗਏ ਸੀਗੇ।
ਐਮਐਲਏ ਸਾਹਿਬਾਨ ਸਸਪੈਂਸ ਬੜਾ ਤਗੜਾ ਰੱਖ ਰਹੇ ਨੇ ਕਿ ਇਤਿਹਾਸਕ ਫੈਸਲੇ ਲਏ ਜਾਣਗੇ, ਚਾਨਣਾ ਵੀ ਪਾ ਦਿਓ ਜੇਕਰ ਤੁਸੀਂ ਥੋੜਾ ਜਿਹਾ।
ਉਹ ਵਿਧਾਨ ਸਭਾ ਦੀ ਜਿਹੜਾ ਪ੍ਰਕਿਰਿਆ ਹੈਗੀ ਆ, ਉਹ ਅੰਦਰ ਜੋ ਫੈਸਲੇ ਹੋਣੇ ਨੇ ਉਹ ਬਾਹਰ ਆ ਕੇ ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਅਸੀਂ ਐਕਸਪਲੇਨ ਕਰ ਸਕਦੇ ਹਾਂ। ਧੰਨਵਾਦ।
ਬਾਕੀ ਜਿਸ ਜਾਰੀ ਹੈਗਾ ਸਿਲਸਿਲਾ, ਸੋ ਕੀ ਕਹਿਣਾ ਚਾਹੋਗੇ ਜੀ, ਅੱਜ ਦਾ ਇਤਿਹਾਸਕ ਦਿਨ ਹੈਗਾ ਤਾਂ ਕਿਹੜੇ ਅਹਿਮ ਫੈਸਲਿਆਂ ਦੇ ਜਿਹੜੀ ਚਰਚਾ ਹੋ ਸਕਦੀ ਹੈ ਅੰਦਰ ਕੁਝ?
ਦੇਖੋ, ਪਹਿਲੀ ਵਾਰੀ ਆ ਫਸਟ ਟਾਈਮ ਕਿ 350 ਸਾਲਾ ਗੁਰੂ ਦੀ ਸ਼ਹਾਦਤ ਨੂੰ, ਗੁਰੂ ਦੀ ਬਲੀਦਾਨ ਨੂੰ ਨਿਮਨ ਕਰਨ ਵਾਸਤੇ, ਨਮਸਕਾਰ ਕਰਨ ਵਾਸਤੇ ਅਨੰਦਪੁਰ ਸਾਹਿਬ ਜੋ ਸੈਸ਼ਨ ਹੋ ਰਿਹਾ ਹੈਗਾ ਅੱਜ, ਇਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜਿਸ ਤਰ੍ਹਾਂ ਦੱਸਿਆ ਗਿਆ ਸਪੀਕਰ ਸਾਹਿਬ ਵੱਲੋਂ ਕਿ ਇਹਨਾਂ ਦੇ ਵਿੱਚ ਇਕੱਲਾ ਇਤਿਹਾਸ ਦੇ ਨਾਲ, ਗੁਰੂ ਸਾਹਿਬ ਦੇ ਇਤਿਹਾਸ ਨਾਲ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ ਦੇ ਇਤਿਹਾਸ ਤੋਂ ਜਾਣੂ ਕਰਾਇਆ ਜਾਊਗਾ, ਸਤਿਕਾਰ ਕੀਤਾ ਜਾਊਗਾ, ਕਿਵੇਂ ਉਹਨਾਂ ਨੇ ਮਨੁੱਖਤਾ ਦੇ ਲਈ ਬਲੀਦਾਨ ਕੀਤਾ। ਬਾਕੀ ਜੋ ਵੀ ਇਸ ਦੇ ਨਾਲ ਹੈਗਾਗਾ ਉਹ ਸਾਰਾ ਮੁੱਖ ਮੰਤਰੀ ਸਾਹਿਬ ਖੁਦ ਐਲਾਨ ਕਰਨਗੇ, ਜਿਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀ ਇਨਸਾਨੀਅਤ ਨੂੰ ਤੇ ਇਸ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਣਾ।
ਸੋ ਅਨੰਦਪੁਰ ਸਾਹਿਬ ਦੇ ਲਈ ਕੋਈ ਵਿਸ਼ੇਸ਼ ਐਲਾਨ ਹੋ ਸਕਦਾ?
ਦੇਖੋ, ਇਹ ਸਾਰਾ ਸੀਐਮ ਸਾਹਿਬ ਦਾ ਪ੍ਰੋਟੋਕੋਲ ਹੈਗਾ, ਤੁਹਾਨੂੰ ਥੋੜੀ ਦੇਰ ਬਾਅਦ ਹੀ ਪਤਾ ਚੱਲ ਜਾਏਗਾ।
ਬਾਕੀ ਦੇਖ ਸਕਦੇ ਹੋ ਬਾਹਰ ਦੀਆਂ ਤਸਵੀਰਾਂ ਕਿਵੇਂ ਜਿਹੜਾ ਕਿ ਇੱਥੇ ਜਮਾਵੜਾ ਲੱਗਣਾ ਸ਼ੁਰੂ ਹੋ ਚੁੱਕਿਆ ਹੈਗਾ ਤੇ ਐਮਐਲਏ ਸਾਹਿਬਾਨ ਤੋਂ ਇਲਾਵਾ ਹੋਰ ਜਿਹੜੇ ਕਿ ਕਹਿ ਸਕਦੇ ਹੈਗੇ ਨੇ ਖੁਦ ਜਿਹੜੇ ਕਿ ਇੱਥੇ ਤਰਨਪ੍ਰੀਤ ਸੋਹਣ ਪਹੁੰਚੇ ਹੋਏ ਨੇ, ਉਹਨਾਂ ਨਾਲ ਰਾਬਤਾ ਕਰਦੇ ਹਾਂ।
ਹੋ ਹੀ ਨਹੀਂ ਸਕਦੀ ਫਿਰ, ਉਹ ਤਾਂ ਦੁਨੀਆ ਦੀ ਸਭ ਤੋਂ ਪਵਿੱਤਰ ਤੇ ਵੱਡੀ ਧਰਤੀ ਹੈਗੀ ਉਹ ਹੈ। ਸੋ ਰਿਲੀਜੀਅਸ ਟੂਰਿਜ਼ਮ ਦੇ ਐਂਗਲ ਤੋਂ ਦੇਖਿਆ ਜਾਵੇ, ਅਨੰਦਪੁਰ ਸਾਹਿਬ ਦੀ ਧਰਤੀ ਬਹੁਤ ਜ਼ਿਆਦਾ ਕੁਦਰਤੀ ਤੌਰ ਤੇ ਪਹਿਲਾਂ ਹੀ ਬਲੈਸਡ ਹੈ ਔਰ ਇਹ ਜਿਹੜੇ ਉਪਰਾਲੇ ਨੇ, ਇਹ ਉਪਰਾਲੇ ਨੇ ਜਿਹੜੇ ਇਸ ਤਰ੍ਹਾਂ ਹੀ ਜਾਰੀ ਰਹਿਣਗੇ ਜੀ। ਧੰਨਵਾਦ।
ਸੋਹਣ ਸਾਹਿਬ, ਸੋ ਕੀ ਅਹਿਮ ਫੈਸਲਿਆਂ ਦੇ ਉੱਪਰ ਚਰਚਾ ਹੋ ਸਕਦੀ ਹੈ? ਕੁਝ ਸਸਪੈਂਸ ਬਹੁਤ ਇਸ ਵਾਰੀ ਹੈਗਾ ਇਸ ਨੂੰ ਲੈ ਕੇ।
ਨਹੀਂ, ਕੋਈ ਸਸਪੈਂਸ ਵਾਲੀ ਗੱਲ ਨਹੀਂ, ਚੰਗੇ ਫੈਸਲੇ ਹੋਣਗੇ, ਪੰਜਾਬ ਦੇ ਭਲੇ ਦੇ ਫੈਸਲੇ ਹੋਣਗੇ ਤੇ ਜੋ ਵੀ ਹੋਊਗਾ ਬਸ 2-3 ਘੰਟੇ ਦੇ ਵਿੱਚ ਵਿੱਚ ਸਾਰਾ ਜਿਹੜਾ ਹੈ ਉਹ ਪਤਾ ਲੱਗ ਹੀ ਜਾਊ।
ਹਾਂ ਹੂੰ ਹੂੰ ਸੋ ਅਨੰਦਪੁਰ ਸਾਹਿਬ ਦੇ ਲਈ ਕੋਈ ਵਿਸ਼ੇਸ਼ ਐਲਾਨ ਦੀ ਹੈਗੀ ਉਮੀਦ?
ਉਹ ਇਹ ਜਿਹੜਾ ਮੈਟਰ ਹੈ, ਇਹ ਮੁੱਖ ਮੰਤਰੀ ਸਾਹਿਬ ਦੀ ਡਿਸਕ੍ਰਿਸ਼ਨ ਹੈ ਤੇ ਵੇਟ ਐਂਡ Watch.
ਓਕੇ, ਸੋ ਬਾਕੀ ਸਸਪੈਂਸ ਕ੍ਰੀਏਟ ਰੱਖੇ ਹੋਏ ਨੇ, ਕਿਸੇ ਦੇ ਵੱਲੋਂ ਵੀ ਕੋਈ ਜਿਹੜੀ ਕਿ ਜਾਣਕਾਰੀ ਤਾਂ ਸਾਂਝੀ ਨਹੀਂ ਕੀਤੀ ਜਾ ਰਹੀ, ਪਰ ਅਜਿਹਾ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜਿਹੜੇ ਐਲਾਨ ਹੈਗੇ ਨੇ ਉਹ ਕਾਫੀ ਜ਼ਿਆਦਾ ਵੱਡੇ ਹੋਣ ਵਾਲੇ ਨੇ।
ਸੋਨ ਸਾਹਿਬ, ਵਿਰੋਧੀ ਧਿਰ ਦੇ।
ਅੱਜ ਜਿਹੜੇ ਕਿ ਵਿਸ਼ੇਸ਼ ਇੱਕ ਦਿਨ ਦਾ ਇਜਲਾਸ ਸੱਦਿਆ ਗਿਆ। ਸੋ ਇਹ ਤਸਵੀਰਾਂ ਦੇਖੋ, ਭਾਈ ਜੈਤਾ ਜੀ ਯਾਦਗਾਰੀ ਜਿਹੜਾ ਕਿ ਇਹ ਮੈਮੋਰੀਅਲ ਹੈਗਾ ਆ, ਉੱਥੇ ਅੰਦਰ ਜਿਹੜਾ ਕਿ ਪੂਰਾ ਵਿਧਾਨ ਸਭਾ ਵਾਲਾ ਸੈਟਅਪ ਲੱਗ ਕੇ ਤਿਆਰ ਹੋ ਚੁੱਕਿਆ ਤੇ ਹੁਣ ਜਿਹੜਾ ਕਿ ਹੈਗਾ ਆ ਥੋੜੀ ਹੀ ਦੇਰ ਦੇ ਵਿੱਚ ਜਿਹੜੀ ਕਿ ਸੈਸ਼ਨ ਦੀ ਕਾਰਵਾਈ ਹੈ ਉਹ ਆਰੰਭ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਲਗਾਤਾਰ ਜਿਹੜਾ ਕਿ ਦੇਖੋ ਕਿ ਬਾਹਰ ਕਿਵੇਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਹੈਗੇ ਨੇ ਲੋਕ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ ਜਿਸ ਤਰ੍ਹਾਂ ਦੇ ਨਾਲ ਇੱਥੇ ਲਗਾਤਾਰ ਜਿਹੜਾ ਕਿ ਹੈਗਾ ਪਹੁੰਚਣ ਸਿਲਸਿਲਾ। ਸੋ ਪੂਰੀ ਤਿਆਰੀ ਦੇ ਨਾਲ ਆਇਓ ਜੀ ਸੈਸ਼ਨ ਦੀ ਕਾਰਵਾਈ ਦੇ ਵਿੱਚ ਫਿਰ।
ਤਿਆਰੀ ਨਹੀਂ, ਸ਼ਰਧਾ ਦੇ ਨਾਲ ਆਏ ਹਾਂ, ਕਿਉਂਕਿ ਅੱਜ ਦਾ ਜਿਹੜਾ ਇਤਿਹਾਸਿਕ ਵਿਧਾਨ ਸਭਾ ਦਾ ਸਪੈਸ਼ਲ ਜਿਹੜਾ ਦਿਨ ਹੈ, ਉਹ ਸ਼ਰਧਾ ਦੇ ਨਾਲ ਹੈਗਾ।
ਹਾਂਜੀ। ਹੂੰ ਹੂੰ
ਤਿਆਰੀ ਔਰ ਜਿੱਥੋਂ ਤੱਕ ਤੇ ਮੁੱਦਿਆਂ ਦੀ ਗੱਲ ਹੈ, ਉਹ ਤਾਂ ਸਾਰੀ ਉਮਰ ਚੱਲਦੇ ਰਹਿਣੇ ਆ।
ਜੀ। ਹੂੰ
ਅੱਜ ਤਾਂ ਗੁਰੂ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਹਾਂ।
ਸੋ ਅੱਜ ਦਾ ਇਤਿਹਾਸ ਜਿਹੜਾ ਇਤਿਹਾਸਿਕ ਸੈਸ਼ਨ ਹੈਗਾ ਫਿਰ ਗੁਰੂ ਸਾਹਿਬ ਨੂੰ ਸਮਰਪਿਤ ਹੈ
ਫਿਰ ਨਹੀਂ, ਅੱਜ ਦਾ ਦਿਨ ਹੀ ਗੁਰੂ ਸਾਹਿਬ ਨੂੰ ਸਮਰਪਿਤ ਹੈ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਜੋ ਸ਼ਹਾਦਤ ਦਿੱਤੀ ਹੈ,
ਜੀ। ਹੂੰ ਜੀ।
ਉਹਦੀ ਕੋਈ ਮਿਸਾਲ, ਉਹ ਜਿਹੜੀ ਲਾਸਾਨੀ ਸ਼ਹਾਦਤ ਹੈ, ਉਹਦਾ ਮੁੱਲ ਤਾਂ ਅਸੀਂ ਤਾਂ ਕੀ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਤਾਰ ਸਕਦਾ, ਪਰ ਉਹਨਾਂ ਦੀ ਅੱਜ ਸ਼ਹਾਦਤ ਨੂੰ ਕੋਟਨ ਕੋਟ ਨਮਨ ਹੈ।
ਹੂੰ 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 ਜੀ ਜੀ।
ਔਰ ਪੰਜਾਬ ਹੀ ਨਹੀਂ, ਅੱਜ ਸਾਰੀ ਦੁਨੀਆ ਕੋਟਨ ਕੋਟ ਨਮਨ ਹੈ, ਅੱਜ ਸ਼ਹਾਦਤ ਨੂੰ ਸਮਰਪਿਤ ਹੈ ਅੱਜ ਦਾ।
ਬਾਕੀ ਅੱਜ ਦਾ ਦਿਨ ਜਿਹੜਾ ਕਿ ਹੈਗਾ ਉਹ ਸ਼ਹਾਦਤ ਨੂੰ ਸਮਰਪਿਤ ਹੈ ਤੇ ਅੱਜ ਜਿਹੜੀ ਕਿ ਇਹ ਵਿਸ਼ੇਸ਼ ਸੈਸ਼ਨ ਦੀ ਕਾਰਵਾਈ ਹੈ ਉਹ ਇਸੇ ਅਧੀਨ ਜਿਹੜੀ ਕਿ ਲਿਆਂਦੀ ਗਈ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਕਿ ਲਾਸਾਨੀ ਸ਼ਹਾਦਤ ਹੈ ਉਸੇ ਨੂੰ ਸਮਰਪਿਤ ਜਿਹੜਾ ਕਿ ਵਿਸ਼ੇਸ਼ ਸੈਸ਼ਨ ਸੱਦਿਆ ਗਿਆ।
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਪਣੇ ਕੌਮੀ ਕਨਵੀਨਰ ਸ਼੍ਰੀ arvind kejriwal ਜੀ ਦਾ। ਮੈਂ ਇਹ ਗੱਲ ਇੱਕ ਮੰਤਰੀ ਹੋ ਕੇ ਜਾਂ ਇੱਕ ਵਿਧਾਇਕ ਹੋਣ ਦੇ ਨਾਤੇ ਨਹੀਂ ਕਹਿ ਰਿਹਾ, ਇੱਕ ਸਿੱਖ ਹੋਣ ਦੇ ਨਾਤੇ ਕਹਿ ਰਿਹਾ। ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ ਕਿ ਸਮੁੱਚਾ ਪੰਜਾਬ ਸਰਕਾਰ ਗੁਰੂ ਸਾਹਿਬ ਜੀ ਦੇ ਚਰਨਾਂ ਨੂੰ ਅੱਜ ਸਮਰਪਿਤ ਕਰ ਦਿੱਤੀ। ਕਦੀ ਕਿਸੇ ਨੇ ਸੋਚਿਆ ਨਹੀਂ ਸੀ। ਜਦੋਂ ਪਹਿਲੇ ਦਿਨ ਅਸੀਂ ਦੱਸਿਆ ਤਾਂ ਮੀਡੀਆ ਦੇ ਸਾਥੀ ਵੀ ਕਹਿੰਦੇ ਕਿਵੇਂ ਹੋ ਜਾਊਗਾ, ਵਿਧਾਨ ਸਭਾ ਵੀ ਅੱਜ ਸਾਰੇ।
ਸਾਰਿਆਂ ਨਾਲੋਂ ਵੱਡੀ ਗੱਲ, 350 ਸਾਲਾ ਨੌਵੀਂ ਪਾਤਸ਼ਾਹੀ ਦਾ ਸ਼ਹੀਦੀ ਦਾ ਮੌਕਾ ਹੈ। ਅਸੀਂ ਉਹਨਾਂ ਦੀ ਅਨਪੈਰਲਲ ਸ਼ਹਾਦਤ ਜਿਹੜੀ ਹੈ, ਉਹਨੂੰ ਨਮਸਕਾਰ ਕਰਨ ਵਾਸਤੇ ਸਮੁੱਚੀ ਮੇਰੀ ਪਾਰਟੀ ਇੰਡੀਅਨ ਨੈਸ਼ਨਲ congress, ਮੇਰੇ ਐਮਐਲਏ ਸਾਥੀ ਇੱਥੇ ਅੱਜ ਪਹੁੰਚੇ ਨੇ। ਗਵਰਨਮੈਂਟ ਨੇ ਇੱਥੇ ਇੱਕ ਦਿਨ ਦਾ ਸੈਸ਼ਨ ਬੁਲਾਇਆ। ਉਸ ਇੱਕ ਦਿਨ ਦੇ ਸੈਸ਼ਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਮੈਨੂੰ ਆਸਾਂ ਤੇ ਉਮੀਦਾਂ ਨੇ ਕਿ ਇਸ ਅਨਪੈਰਲਲਡ ਜਿਹੜੀ ਕੁਰਬਾਨੀ ਹੈ ਤੇ ਜਿਹੜਾ ਗੁਰੂਆਂ ਪੀਰਾਂ ਦਾ, ਪੈਗੰਬਰਾਂ ਦਾ, ਸੂਰਬੀਰਾਂ ਦੀ ਜਿਹੜੀ ਇਹ ਮਹਾਨ ਧਰਤੀ ਹੈ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਗਵਰਨਮੈਂਟ ਕੋਈ ਨਾ ਕੋਈ ਵੱਡਾ ਫੈਸਲਾ ਇੱਥੇ ਅੱਜ ਸੁਣਾਏਗੀ। ਅਸੀਂ ਉਸ ਫੈਸਲੇ ਦੀ ਇੰਤਜ਼ਾਰ 'ਚ ਰਵਾਂਗੇ ਤੇ ਜਿਹੜਾ ਵੀ ਵੱਡਾ ਫੈਸਲਾ ਹੋਏਗਾ, ਉਹਦੀ ਅਸੀਂ ਸਪੋਰਟ ਵੀ ਕਰਾਂਗੇ।
ਕਿਹੋ ਜਿਹੇ ਵੱਡੇ ਫੈਸਲੇ ਦੀ ਉਮੀਦ ਕੀਤੀ ਜਾ ਸਕਦੀ ਹੈ?
ਕੀ ਐਕਸਪੈਕਟ ਕਰ ਰਹੇ ਹੋ ਜੀ?
ਦੇਖੋ, they must have done some homework. ਇਹਨਾਂ ਨੇ ਕੋਈ ਨਾ ਕੋਈ ਹੋਮਵਰਕ ਕੀਤਾ ਹੀ ਹੋਏਗਾ। ਇਹਨਾਂ ਦੇ ਹੋਮਵਰਕ ਦੇ ਮੁਤਾਬਕ ਪਹਿਲੇ ਫੈਸਲਾ ਆ ਲੈਣ ਦਿਓ, ਕਿਉਂਕਿ ਸਾਡੇ ਨਾਲ, ਆਪੋਜੀਸ਼ਨ ਪਾਰਟੀਆਂ ਨਾਲ ਤੇ ਮੇਨ ਆਪੋਜੀਸ਼ਨ ਨਾਲ ਕੋਈ ਕਿਸੇ ਕਿਸਮ ਦੀ ਸਲਾਹ ਸਰਕਾਰ ਨੇ ਨਹੀਂ ਕੀਤੀ। ਬਟ ਅਸੀਂ ਆਪਣੀ ਨੈਤਿਕ ਜ਼ਿੰਮੇਵਾਰੀ, ਇੱਕ ਡੈਮੋਕ੍ਰੈਟਿਕ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਇੱਥੇ ਪਹੁੰਚੇ ਹਾਂ ਸਰਕਾਰ ਦੀ ਇਨਵੀਟੇਸ਼ਨ ਤੇ। ਤੇ ਮੈਨੂੰ ਆਸ ਹੈ ਕਿ ਜੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਅਨਪੈਰਲਲਡ ਇਹ ਸ਼ਹਾਦਤ ਹੋਈ ਹੈ, ਜਿਹੜਾ ਉਹਨਾਂ ਦਾ ਇੱਕ ਫਲਸਫਾ ਹੈ ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ, ਉਸ ਫਲਸਫੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਮਝਦੇ ਹਾਂ ਕਿ ਬਹੁਤ ਵੱਡਾ ਕੋਈ ਫੈਸਲਾ ਸੁਣਾਇਆ ਜਾਏਗਾ, ਜਿਹਦਾ ਸੰਦੇਸ਼ ਜਿਹੜਾ ਨੌਵੀਂ ਦਸਵੀਂ ਪਾਤਸ਼ਾਹੀ ਦਾ ਤੇ ਪਹਿਲੇ ਤੋਂ ਲੈ ਕੇ ਦਸਵੀਂ ਪਾਤਸ਼ਾਹੀਆਂ ਦਾ ਜਿਹੜਾ ਇੱਕ ਮੈਸੇਜ ਹੈ, ਉਹ ਦੁਨੀਆ ਭਰ ਚ ਜਾਣਾ।
ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਹਮੇਸ਼ਾ ਹੀ ਇਹੋ ਜਿਹੀਆਂ ਸ਼ਤਾਬਦੀਆਂ ਮਨਾਉਂਦੀਆਂ ਜ਼ਰੂਰ ਹੈ, ਕਿਉਂਕਿ ਇਹ ਮੇਰਾ ਖਿਆਲ ਹੈ ਇਹ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ, ਦੁਨੀਆ ਤੇ ਇੱਕੋ ਇੱਕ ਮਿਸਾਲ ਹੈ, ਕਿਉਂਕਿ ਸਾਡਾ ਧਾਰਮਿਕ ਜਿਹੜਾ ਪੱਖ ਹੈ ਔਰ ਉਹਦੇ ਨਾਲ ਨਾਲ ਸਾਡਾ ਕਿਰਦਾਰ ਜਿਹੜਾ, ਕਿਉਂਕਿ ਇਹ ਸਪਿਰਿਟ ਹੈ ਅਨੰਦਪੁਰ ਸਾਹਿਬ ਦੀ। ਅਸਲੀ ਗੱਲ ਤਾਂ ਇਹ ਹੈ, ਇਹ ਸਿਰਫ ਤੇ ਸਿਰਫ ਸਟੇਜਾਂ ਤੱਕ ਤੇ ਪਬਲਿਸਿਟੀ ਤੱਕ ਹੀ ਨਾ ਰਹਿ ਜਾਵੇ, ਸਿਰਫ ਗੱਲਾਂ ਤੱਕ ਹੀ ਨਾ ਰਹਿ ਜਾਵੇ, ਕਿਉਂਕਿ ਪੰਜਾਬ ਦੇ ਉੱਤੇ ਬਹੁਤ ਵੱਡੇ ਜਿਹੜੇ ਆ ਉਹ ਹਮਲੇ ਹੋ ਰਹੇ, ਚਾਹੇ ਚੰਡੀਗੜ੍ਹ ਦੀ ਗੱਲ ਹੈ, ਚਾਹੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੁਣ ਨੈਸ਼ਨਲ ਹਾਈਵੇ ਅਮੈਂਡਮੈਂਟ ਇੱਕ ਬਿੱਲ ਆ ਰਿਹਾ ਔਰ ਉਹਦੇ ਨਾਲ ਨਾਲ ਪਰਮਾਣੂ ਬਿਜਲੀ ਬਾਰੇ ਜਿਹੜਾ ਇੱਕ ਬਿੱਲ ਆ ਰਿਹਾ ਔਰ ਉਹਦੇ ਨਾਲ ਨੈਸ਼ਨਲ ਕਮਿਸ਼ਨ ਆਫ ਐਜੂਕੇਸ਼ਨ ਆ ਰਿਹਾ ਔਰ ਉਹਦੇ ਨਾਲ ਜਿਹੜਾ ਬਿਜਲੀ ਸੋਧ ਬਿੱਲ 2025 ਆ ਉਹ ਆ ਰਿਹਾ। ਪੰਜ ਬਿੱਲ ਆ ਰਹੇ ਆ ਔਰ ਪੰਜ ਬਿੱਲ ਜਿਹੜੇ ਆ ਉਹ ਪੰਜਾਬ ਦੇ ਔਰ ਸਟੇਟਾਂ ਦੇ ਬਿਲਕੁਲ ਖਿਲਾਫ ਹੈ। ਲੇਕਿਨ ਮੈਨੂੰ ਲੱਗਦਾ ਕਿਉਂਕਿ ਸਾਡਾ ਕਰਮ ਵੀ ਕਰਨਾ ਤਾਂ ਸਾਡਾ ਫਰਜ਼ ਬਣਦਾ। ਔਰ ਉਸ ਕਰਮ ਲਈ ਮੈਂ ਤਾਂ, ਕਿਉਂਕਿ bhagwant mann ਜੀ ਤਾਂ ਕਹਿੰਦੇ ਆ ਕਿ ਹਾਂ ਵੀ ਪਿਛਲੇ ਸਮੇਂ ਦੇ ਵਿੱਚ ਇਹ ਤਾਂ ਵਿਡਰਾਅ ਹੋ ਗਿਆ ਚੰਡੀਗੜ੍ਹ ਵਾਲਾ, ਲੇਕਿਨ ਆਪਾਂ ਸਾਰਿਆਂ ਨੂੰ ਔਰ ਇਹਨਾਂ ਨੂੰ ਵੀ ਪਤਾ ਹੋਣਾ, ਕਿਉਂਕਿ ਇਹਨਾਂ ਨੇ 8 ਸਾਲ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਕੰਮ ਕੀਤਾ, ਕਿ ਜਦੋਂ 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 ਵੀ ਖਾਸ ਕਰਕੇ ਕੈਬਨਿਟ ਦੇ ਵਿੱਚੋਂ ਅਪਰੂਵਲ ਹੁੰਦੀ ਆ, ਉਹਦੇ ਤੋਂ ਬਾਅਦ ਹੀ ਜਿਹੜੀ ਪਾਰਲੀਮੈਂਟ ਦੀ ਬੁਲੇਟਿਨ ਆ ਉਹਦੇ ਵਿੱਚ ਇਹ ਛਾਇਆ ਹੁੰਦਾ। ਔਰ ਇਹਦੇ ਵਿੱਚ ਛਾਇਆ ਹੋਇਆ ਸਿਰਫ ਤੇ ਸਿਰਫ bjp ਜਿਹੜੀ ਆ ਉਹ ਇਸ ਨੂੰ ਅੱਗੇ ਵਧਾਉਣਾ ਚਾਹੁੰਦੀ ਆ। ਮੈਨੂੰ ਇੱਥੇ ਕੁਐਸਚਨ ਵੀ ਹੋਇਆ, ਕਹਿੰਦੇ ਜੀ ਪਾਰਟੀਆਂ ਅਲੱਗ-ਅਲੱਗ ਮਨਾ ਰਹੀਆਂ। ਮੈਂ ਕਿਹਾ ਕਦੀ ਪਾਰਟੀਆਂ ਦੇ ਤੌਰ ਤੇ ਇਹ ਸਮਾਗਮ ਨਹੀਂ ਹੋਣੇ ਚਾਹੀਦੇ। ਮੈਨੂੰ ਲੱਗਦਾ ਇਹ ਤਾਂ ਸਮੁੱਚੀ ਇਨਸਾਨੀਅਤ ਦੇ ਤੌਰ ਤੇ ਇਹ ਫਿਲਾਸਫੀ ਕੱਲੀ ਅਨੰਦਪੁਰ ਸਾਹਿਬ ਦੀ ਫਿਲਾਸਫੀ ਨਹੀਂ ਹੈ। ਅਨੰਦਪੁਰ ਸਾਹਿਬ ਨੂੰ ਤਾਂ ਸੁਭਾਗ ਪ੍ਰਾਪਤ ਹੋਇਆ, ਅਸਲੀ ਗੱਲ ਹੈ ਦੁਨੀਆ ਦੀ ਫਿਲਾਸਫੀ ਹੈ, ਇੱਕ ਲਾਸਾਨੀ ਸ਼ਹਾਦਤ ਹੈ ਜਿਹਦੇ ਉੱਤੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਕੇ ਉਸ ਧਾਰਮਿਕ ਅਕੀਦੇ ਦੀ ਜਿਹੜੀ ਰਾਖੀ ਇਨਸਾਨੀਅਤ ਲਈ ਕੀਤੀ ਹੈ।
ਪ੍ਰਗਟ ਸਿੰਘ ਜੀ, ਇੱਥੇ ਜਿਹੜਾ ਐਮਐਚਏ ਦਾ ਇੱਕ ਬਿਆਨ ਆਇਆ, ਕਹਿੰਦੇ ਕਿ ਅਸੀਂ ਤਾਂ ਕੋਈ ਅਫੀਸ਼ੀਅਲ ਸਟੇਟਮੈਂਟ ਇਸ ਚੀਜ਼ ਦੀ ਕੋਈ ਜਾਰੀ ਹੀ ਨਹੀਂ ਕੀਤੀ, ਨਾ ਹੀ ਕੋਈ ਅਫੀਸ਼ੀਅਲ ਸਾਡਾ ਬਿਆਨ ਆਇਆ ਕਿ ਹਾਂਜੀ ਚੰਡੀਗੜ੍ਹ ਦਾ ਜਿਹੜਾ ਔਰ 131ਵੀਂ ਸੋਧ ਜਿਹੜੀ ਆ ਉਹ ਹੋਊਗੀ।
ਦੇਖੋ, ਜਿਹੜਾ ਖਾਸ ਕਰਕੇ ਪਾਰਲੀਮੈਂਟ ਦਾ ਬੁਲੇਟਿਨ ਹੈ ਉਹਦੇ ਵਿੱਚ ਕੈਬਨਿਟ ਤੋਂ ਬਿਨਾਂ ਇਹ ਅਪਰੂਵਲ ਨਹੀਂ ਹੁੰਦੀ।
ਜੀ,
ਆਪਾਂ ਸਾਰਿਆਂ ਨੂੰ ਇਸ ਗੱਲ ਦੀ ਸਮਝ ਆ, ਇੰਨੀ ਇਹ ਨਾ ਸਮਝਣ ਕਿ ਪੰਜਾਬੀਆਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ।
ਬਿਲਕੁਲ।
2020 ਦੇ ਵਿੱਚ ਇਹਨਾਂ ਨੇ ਬਿਜਲੀ ਸਮਝੌਤੇ ਦੀ ਇਹ ਗੱਲ ਕੀਤੀ ਸੀ ਵੀ ਅਸੀਂ ਸਾਰੀਆਂ ਅਲੱਗ-ਅਲੱਗ ਪਾਰਟੀਆਂ ਨਾਲ, ਸਾਰੇ ਅਲੱਗ-ਅਲੱਗ ਜਥੇਬੰਦੀਆਂ ਨਾਲ ਇਹ ਗੱਲ ਕਰਕੇ ਹੀ ਅਮੈਂਡਮੈਂਟ ਬਿੱਲ ਲਿਆਵਾਂਗੇ, ਲੇਕਿਨ ਹੁਣ 2025 ਦੇ ਵਿੱਚ ਉਹ ਲੈ ਆਂਦਾ। ਮੈਂ ਇਸ ਕਰਕੇ ਕਹਿੰਦਾ ਵੀ ਐਜੂਕੇਸ਼ਨ ਨੂੰ ਭਗਵਾਂਕਰਨ ਕਰਨ ਲਈ ਉਹਦਾ ਕਮਿਸ਼ਨ ਬਣਾਉਣਾ, ਕਿਉਂਕਿ ਅਸੀਂ ਉਹਦੇ ਤੇ ਖੰਡ ਦੀ ਗੱਲ ਨਹੀਂ ਕਰਦੇ। ਇਹ ਠੀਕ ਆ ਵੀ ਅਸੀਂ, ਕਿਉਂਕਿ ਇਹ ਮੇਰਾ ਖਿਆਲ ਹੈ ਕਿ ਇਹ ਧਰਤੀ ਨੂੰ ਇਹ ਬਹੁਤ ਵੱਡਾ ਸੁਭਾਗ ਪ੍ਰਾਪਤ ਹੈ। ਅੱਜ ਮੈਂ ਜਿੱਥੇ ਪੰਜਾਬ ਸਰਕਾਰ ਦੀ ਇਸ ਗੱਲ ਦੀ ਸ਼ਲਾਘਾ ਵੀ ਕਰਦਾ, but at the same time ਜੇ ਅਸੀਂ ਉਸ ਸਪਿਰਿਟ ਨੂੰ ਅੱਗੇ ਨਹੀਂ ਵਧਾਉਂਦੇ ਤਾਂ ਮੈਨੂੰ ਲੱਗਦਾ ਸ਼ਾਇਦ ਇਹੋ ਜਿਹੇ ਸਮਾਗਮ ਜਿਹੜੇ ਆ ਉਹਨਾਂ ਦੀ ਉਹ ਵੈਲਿਊ ਨਹੀਂ ਰਹਿੰਦੀ ਜਿਹੜੀ ਵੈਲਿਊ ਹੋਣੀ ਚਾਹੀਦੀ।
ਅੱਜ ਦਾ ਬਿਜ਼ਨਸ ਕੁਝ ਆਇਆ ਹਾਲੇ ਤੱਕ, ਕੀ ਕੁਝ ਬਿਜ਼ਨਸ ਦੇ ਵਿੱਚ ਰਹੇਗਾ ਅੱਜ ਕੁਝ ਖਾਸ?
ਅੱਜ ਦਾ ਬਿਜ਼ਨਸ ਤਾਂ ਮੈਨੂੰ ਲੱਗਦਾ ਕੋਈ ਆਇਆ ਨਹੀਂ ਹੈ, ਸ਼ਾਇਦ ਸਿਰਫ ਕਿਉਂਕਿ ਅਸੀਂ ਸਾਰਿਆਂ ਨੇ ਜਿਹੜੀਆਂ ਸਾਨੂੰ ਕਿਹਾ ਗਿਆ ਸੀ ਕਿ 500 ਵਰਡ ਦੇ ਵਿੱਚ ਤੁਸੀਂ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਲਿਖ ਕੇ ਭੇਜਣਾ, ਤੇ ਅਸੀਂ ਲਿਖ ਕੇ ਭੇਜਿਆ ਹੈਗਾ।
ਹੂੰ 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 ਹੂੰ।
ਤੇ ਮੈਨੂੰ ਇਹ ਵੀ ਆਸ ਹੈਗੀ ਆ, ਸੱਚੀ ਗੱਲ ਹੈ, ਮੈਨੂੰ ਆਸ ਤਾਂ ਹਮੇਸ਼ਾ ਚੰਗੇ ਦੀ ਰਹਿੰਦੀ ਆ, ਤੇ ਮੈਂ ਵੀ ਥੋੜ੍ਹਾ ਜਿਹਾ ਲਿਖ ਕੇ ਭੇਜਿਆ ਸੀ, ਜੇ ਸ਼ਾਇਦ ਬੋਲਣ ਦਾ ਮੌਕਾ ਮਿਲਿਆ ਤਾਂ ਡੈਫੀਨੇਟਲੀ ਉੱਥੇ ਉਹ ਬੋਲਾਂਗੇ ਜ਼ਰੂਰ।
ਗੁਰੂ ਮਹਾਰਾਜ ਜੋ ਕਿਰਪਾ ਕਰਨਗੇ, ਸੈਸ਼ਨ ਤੋਂ ਬਾਅਦ ਸਾਰਾ ਪਤਾ ਤੁਹਾਡੇ ਸਾਹਮਣੇ ਆ ਜਾਏਗੀ ਗੱਲ।
ਸੋ ਹਲੇ ਵੀ ਸਸਪੈਂਸ ਬਰਕਰਾਰ ਹੈ।
ਇਹ ਸਸਪੈਂਸ ਤਾਂ ਦੇਖੋ, ਸਸਪੈਂਸ ਤਾਂ ਜੋ ਗੁਰੂ ਮਹਾਰਾਜ ਕਹਿਣਗੇ, ਕਿਰਪਾ ਹੋਏਗੀ, ਆ ਜਾਏਗੀ ਤੁਹਾਡੇ ਸਾਹਮਣੇ ਸਾਰੀ ਗੱਲ।
ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਸ਼ਹਾਦਤ ਸਮਾਗਮ ਜਿਹੜਾ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ 'ਚ ਹੋਣ ਜਾ ਰਿਹਾ ਹੈ ਔਰ ਪੰਜਾਬ ਸਰਕਾਰ ਨੇ ਉਪਰਾਲੇ ਕੀਤੇ ਆ, ਮਾਨਯੋਗ ਮੁੱਖ ਮੰਤਰੀ ਜੀ ਨੇ, ਕਿ ਗੁਰੂ ਸਾਹਿਬ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਜਿਹੜੀ ਇਨਸਾਨੀਅਤ ਹੱਕ ਹਕੂਕਾਂ ਨੂੰ ਔਰ ਇਸ ਦੇਸ਼ ਦੇ ਧਰਮ ਔਰ ਕਲਚਰ ਨੂੰ ਬਚਾਉਣ ਲਈ ਜਿਹੜੀ ਏਡੀ ਮਹਾਨ ਸ਼ਹਾਦਤ ਹੋਈ ਹੈ, ਔਰ ਤੋਂ ਆਉਣ ਵਾਲੀਆਂ ਪੀੜ੍ਹੀਆਂ ਪ੍ਰੇਰਣਾ ਲੈਣ, ਔਰ ਤੋਂ ਸਿੱਖਿਆ ਲੈਣ ਔਰ ਗੁਰੂ ਸਾਹਿਬ ਦੇ ਚੱਲਦੇ ਦਿਖਾਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਆਉਣ ਵਾਲੀ ਪੀੜ੍ਹੀ ਕਰੇ। ਪੰਜਾਬ ਸਰਕਾਰ ਦੀ ਇਹੀ ਕੋਸ਼ਿਸ਼ ਹੈ ਔਰ ਇੱਕ ਦਿਨ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸਮਰਪਿਤ ਕੀਤਾ, ਮੈਨੂੰ ਲੱਗਦਾ ਇਹ ਬਹੁਤ ਚੰਗਾ ਇਨੀਸ਼ੀਏਟਿਵ ਹੈ ਪੰਜਾਬ ਸਰਕਾਰ ਦਾ। ਔਰ ਗੁਰੂ ਸਾਹਿਬ ਨੂੰ ਜਿੰਨਾ ਅਸੀਂ ਯਾਦ ਕਰ ਲਈਏ, ਜਿੰਨਾ ਨਤਮਸਤਕ ਹੋ ਲਈਏ, ਉਨਾ ਹੀ ਘੱਟ ਹੈ। ਇਹ ਅਸੀਂ ਵਡਭਾਗੇ ਮੰਨਦੇ ਹਾਂ ਆਪਣੇ ਆਪ ਨੂੰ ਕਿ ਸਾਡੇ ਸਮੇਂ ਦੌਰਾਨ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਅਸੀਂ ਸਾਰੇ ਸਮਰਪਿਤ ਹੋ ਕੇ ਸਮਾਗਮ ਕਰਵਾ ਰਹੇ ਹਾਂ।
ਦੇਖੋ ਜੀ, ਇਹ ਤਾਂ ਸੈਸ਼ਨ ਦੇ ਵਿੱਚ ਹੀ ਜਿਹੜਾ ਪਤਾ ਉਹ ਲੱਗੂਗਾ ਵੀ ਕੀ ਫੈਸਲੇ ਆ ਜਿਹੜੇ ਉਹ ਲਏ ਜਾਣੇ ਆ, ਪਰ ਆਪਣੇ ਆਪ 'ਚ ਹੋ ਰਿਹਾ ਕਿਉਂਕਿ ਇਹ ਜਿਹੜਾ ਦਿਨ ਵੀ ਹੈ ਇਹ ਇਤਿਹਾਸਿਕ ਹੈ, ਕਿਉਂਕਿ ਜਿੰਨੇ ਆਪਾਂ ਮੈਨੂੰ ਲੱਗਦਾ ਕਿ ਇਹ ਸਾਰਿਆਂ ਦੀ ਐਡਾ ਵੱਡਾ, ਕਿਉਂਕਿ 350ਵਾਂ ਜਿਹੜਾ ਇਹ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਜਦੋਂ ਇਸ ਤੋਂ ਬਾਅਦ 400ਵਾਂ ਆਊਗਾ, ਵਿਰਲੇ ਹੋਣਗੇ ਜਿਹੜੇ ਅੱਜ ਇਸ ਮੌਕੇ ਤੇ ਹੈ ਕਿ ਜਿਹੜੇ ਉਹ ਦੇਖ ਸਕਣਗੇ, ਕੋਈ ਭਾਗਾਂ ਵਾਲੇ ਹੋਣਗੇ, ਪਰ ਅਸੀਂ ਭਾਗਾਂ ਵਾਲੇ ਆ ਕਿ ਜਿਹੜੇ 350ਵਾਂ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਆ। ਤੇ ਪੰਜਾਬ ਸਰਕਾਰ ਨੇ ਇਸ ਤੋਂ ਪਹਿਲਾਂ ਵੀ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਜਿਹੜੇ ਸਮਾਗਮ ਨੇ ਉਹ ਕਰਵਾਏ ਆ, ਤੇ ਅੱਜ ਦਾ ਵੀ ਜਿਹੜਾ ਸੈਸ਼ਨ ਹੈ ਇਤਿਹਾਸਕ ਹੈ, ਤੇ ਜਿਹੜੇ ਵੀ ਐਮਐਲਏ, ਮਿਨਿਸਟਰ ਸਾਰੇ ਇਹਦੇ 'ਚ ਹਿੱਸਾ ਲੈ ਰਹੇ ਆ, ਉਹ ਵੀ ਭਾਗਾਂ ਵਾਲੇ ਆ ਕਿ ਉਹਨਾਂ ਨੂੰ ਇਸ ਇਤਿਹਾਸਕ ਸੈਸ਼ਨ 'ਚ ਮੌਕਾ ਜਿਹੜਾ ਮਿਲ ਰਿਹਾ ਭਾਗ ਲੈਣ।
ਦੇਖ ਸਕਦੇ ਹੋ ਤਸਵੀਰਾਂ, ਪੰਜਾਬ congress ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਕਿ ਉਹ ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਚੁੱਕੇ ਹੈਗੇ ਨੇ। ਇਹ ਜੋ ਕਾਰਵਾਈ ਆ ਅੱਜ ਦੇ ਦਿਨ ਦੀ, ਉਹ ਪੰਜਾਬ ਸਰਕਾਰ ਦੇ ਵੱਲੋਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜਾ ਕਿ ਇਹ ਵਿਸ਼ੇਸ਼ ਸੈਸ਼ਨ ਸੱਦਿਆ ਗਿਆ, ਜਿਸ ਦੇ ਵਿੱਚ ਕਈ ਵੱਡੀਆਂ ਜਿਹੜੀ ਕਿ ਅਨਾਉਂਸਮੈਂਟਾਂ ਹੋਣ ਦੀ ਗੱਲ ਜ਼ਰੂਰ ਆਖੀ ਜਾ ਰਹੀ ਹੈ। ਤੇ ਇਸ ਸੈਸ਼ਨ ਦਾ ਹਿੱਸਾ ਬਣਨ ਨੂੰ ਲੈ ਕੇ ਲਗਾਤਾਰ ਜਿਹੜੇ ਕਿ ਹੈਗੇ ਨੇ ਵੱਡੇ ਜਿਹੜੇ ਕਿ ਲੀਡਰ ਹੈਗੇ ਨੇ ਜਾਂ ਫਿਰ ਮੰਤਰੀ ਸਾਹਿਬਾਨ ਹੈਗੇ ਨੇ, ਐਮਐਲਏ ਸਾਹਿਬਾਨ ਹੈਗੇ ਨੇ, ਉਹਨਾਂ ਦੇ ਆਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਉਹ ਇਹ ਜਿਹੜੀਆਂ ਕਿ ਤਸਵੀਰਾਂ ਨੇ ਉਹ ਤੁਸੀਂ ਸੈਸ਼ਨ ਦੇ ਬਾਹਰ ਦੀਆਂ ਦੇਖ ਸਕਦੇ ਹੋ, ਜਿੱਥੇ ਜਿਹੜਾ ਕਿ ਹੈਗਾ ਆ ਸੈਸ਼ਨ ਦੇ ਬਾਹਰ ਕਿਵੇਂ ਵੱਡੀ ਜਿਹੜੀ ਕਿ ਸਿਕਿਉਰਿਟੀ ਟਾਈਟ ਕੀਤੀ ਗਈ ਹੈਗੀ ਹੈ ਅਤੇ ਲਗਾਤਾਰ ਜਿਹੜੇ ਕਿ ਇੱਥੇ ਜੋ ਸੁਰੱਖਿਆ ਨੂੰ ਲੈ ਕੇ ਕਰੜੇ ਇੰਤਜ਼ਾਮ ਇਸ ਕਰਕੇ ਵੀ ਜ਼ਰੂਰੀ ਨੇ ਕਿਉਂਕਿ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਜਦੋਂ ਜਿਹੜਾ ਕੀ ਹੈ ਚੰਡੀਗੜ੍ਹ ਦੇ ਬਾਹਰ ਜਿਹੜਾ ਕਿ ਇਹ ਸੈਸ਼ਨ ਸੱਦਿਆ ਗਿਆ ਹੋਵੇ। ਤੇ ਇਹ ਤਸਵੀਰਾਂ ਦੇਖੋ, ਰਾਜਾ ਵੜਿੰਗ ਜਿਹੜੇ ਕੀ ਨੇ ਉਹ ਇਸ ਸੈਸ਼ਨ ਦਾ ਹਿੱਸਾ ਬਣਨ ਦੇ ਲਈ ਜਿਹੜਾ ਕੀ ਹੈ ਉਹ ਜਾ ਰਹੇ ਹੈਗੇ ਨੇ ਅਤੇ ਮੀਡੀਆ ਦੇ ਨਾਲ ਪਰ ਉਹਨਾਂ ਦੇ ਵੱਲੋਂ ਕੋਈ ਵਿਚਾਰਤਾ ਜ਼ਰੂਰ ਜਿਹੜਾ ਸਾਂਝੇ ਕਰਨਾ ਉਹ ਜ਼ਰੂਰੀ ਨਹੀਂ ਸਮਝਿਆ ਗਿਆ, ਪਰ ਜੋ ਉਹਨਾਂ ਦੇ ਇੱਕ ਬੋਡੀ ਲੈਂਗੁਏਜ ਆ ਉਹ ਕਾਫੀ ਪੋਜ਼ਿਟਿਵ ਨਜ਼ਰ ਆਈ ਹੈਗੀ ਹੈ, ਜਿਸ ਤੋਂ ਆਸ ਉਮੀਦ ਇਹੀ ਹੈ ਕਿ ਉਹ ਜ਼ਰੂਰ ਜਿਹੜੀ ਕਿ ਇਸ ਸੈਸ਼ਨ ਦੀ ਜਿਹੜੀ ਕਿ ਕਾਰਵਾਈ ਦਾ ਹਿੱਸਾ ਬਣਨ ਦੇ ਲਈ ਉਹ ਪਹੁੰਚੇ ਹੈਗੇ ਨੇ ਤੇ ਇਸੇ ਨੂੰ ਲੈ ਕੇ ਜਿਹੜਾ ਕੀ ਹੈ ਕੋਈ ਵੱਡੇ ਅਨਾਉਂਸਮੈਂਟਾਂ ਦਾ ਵੀ ਜ਼ਿਕਰ ਜ਼ਰੂਰ ਕੀਤਾ ਜਾ ਰਿਹਾ। ਇਹ ਤਸਵੀਰਾਂ ਦੇਖੋ ਕਿਵੇਂ ਜਿਹੜਾ ਕੀ ਹੈਗਾ ਆ, ਇਧਰੋਂ ਮੁੱਖ ਮੰਤਰੀ bhagwant mann ਦਾ ਜਿਹੜਾ ਕਿ ਗੱਡੀਆਂ ਦਾ ਕਾਫਲਾ ਉਹ ਵੀ ਇੱਥੇ ਪਹੁੰਚ ਚੁੱਕਿਆ ਹੈਗਾ। ਇਹ ਤਸਵੀਰਾਂ ਵਿਧਾਨ ਸਭਾ ਸੈਸ਼ਨ ਦੇ ਬਾਹਰ ਦੀਆਂ ਨੇ, ਜਿਹੜਾ ਇੱਕ ਦਿਨ ਦਾ ਸੈਸ਼ਨ ਸੱਦਿਆ ਗਿਆ, ਇਹ ਕਰੜੇ ਇੰਤਜ਼ਾਮ ਕੀਤੇ ਗਏ ਹੈਗੇ ਨੇ। ਅਤੇ ਇਹ ਦੇਖੋ, ਇਹ ਜਿਹੜੇ ਕੀ ਸੀਐਮ ਮਾਨ ਜਿਹੜੇ ਕਿ ਉਹ ਇੱਥੇ ਪਹੁੰਚ ਚੁੱਕੇ ਹੈਗੇ ਨੇ। ਮੁੱਖ ਮੰਤਰੀ bhagwant mann ਜਿਹੜੇ ਕਿ ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਚੁੱਕੇ ਹੈਗੇ ਨੇ। ਤਸਵੀਰਾਂ ਵਿਧਾਨ ਸਭਾ ਸੈਸ਼ਨ ਦੇ ਬਾਹਰ ਦੀਆਂ ਨੇ। ਭਾਈ ਜੈਤਾ ਜੀ ਯਾਦਗਾਰੀ ਮੈਮੋਰੀਅਲ ਦੇ ਬਾਹਰ ਜਿਹੜਾ ਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ ਕਿ ਕਿਵੇਂ ਇਸ ਸੈਸ਼ਨ ਦੇ ਵਿੱਚ ਜਿਹੜਾ ਕੀ ਹੈਗਾ ਆ ਜਿਹੜੇ ਕਿ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਨੇ ਇਸ ਸੈਸ਼ਨ ਦਾ ਹਿੱਸਾ ਲੈਣ ਦੇ ਲਈ ਪਹੁੰਚ ਚੁੱਕੇ ਹੈਗੇ ਨੇ ਤੇ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਅੱਜ ਜਿਹੜਾ ਕੀ ਹੈਗਾ ਆ ਉਹ ਅਨੰਦਪੁਰ ਸਾਹਿਬ ਨੂੰ ਲੈ ਕੇ ਖਾਸ ਕਰਕੇ ਸ਼ਹੀਦੀ ਪੁਰਬ ਦੇ ਮੌਕੇ ਤੇ ਕੋਈ ਵੱਡੀ ਅਨਾਉਂਸਮੈਂਟ ਜ਼ਰੂਰ ਹੋ ਸਕਦੀ ਹੈ, ਪਰ ਕਿਸੇ ਦੇ ਵੱਲੋਂ ਵੀ ਇਸ ਸੰਬੰਧੀ ਜਿਹੜੀ ਕਿ ਜਾਣਕਾਰੀ ਤਾਂ ਸਾਂਝੀ ਨਹੀਂ ਕੀਤੀ ਗਈ ਕਿ ਕਿਹੜੇ ਵੱਡੇ ਅਹਿਮ ਫੈਸਲੇ ਦੇ ਉੱਪਰ ਮੋਹਰ ਲੱਗ ਸਕਦੀ ਹੈ। ਪਰ ਜੋ ਇਹ ਸੈਸ਼ਨ ਸੱਦਿਆ ਗਿਆ ਉਹ ਖਾਸ ਕਰਕੇ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਅਤੇ ਜ਼ਾਹਰ ਜਿਹੀ ਗੱਲ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੇਕਰ ਇਹ ਸੈਸ਼ਨ ਸੱਦਿਆ ਗਿਆ ਤਾਂ ਆਸ ਉਮੀਦ ਇਹੀ ਹੈ ਕਿ ਅਨੰਦਪੁਰ ਸਾਹਿਬ ਦੇ ਵਸਨੀਕਾਂ ਨੂੰ ਕੋਈ ਵੱਡੀ ਸੌਗਾਤ ਮਿਲ ਸਕਦੀ ਹੈ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਯੋਗਾ ਸਿੰਘ ਨਾਲ ਪਰਵਿੰਦਰ, ਸ਼੍ਰੀ ਅਨੰਦਪੁਰ ਸਾਹਿਬ।